ਉਦੋਂ ਤੱਕ ਡਟਣਾ ਹੈ ਲੋਹੜੀ ਅੱਗ ਦੇ ਸੇਕ ਵਿੱਚ, ਅੱਗ ਦੇ ਸੇਕ, ਇਹਨਾਂ ਝਾੜੂਆਂ ਦੇ ਸੇਕ ਵਿੱਚ ਬੁਰਾਈਆਂ ਸਾੜਨਾ ਹੈ ਲੋਹੜੀ। ਜੋ ਹਕੂਮਤ ਜੋ ਹਕੂਮਤ ਬੇਇਨਸਾਫੀ ਕਰੇ, ਜੋ ਹਕੂਮਤ ਬੇਇਨਸਾਫੀ ਕਰੇ, ਉਸ ਨੂੰ ਉਖਾੜਨਾ ਹੈ ਲੋਹੜੀ। ਅੱਜ ਉਖਾੜਾਂਗੇ ਇਹਨਾਂ ਨੂੰ ਅਸੀਂ। ਬਸ ਖਾਣਾ ਪੀਣਾ ਨਹੀਂ, ਬਸ ਖਾਣਾ ਪੀਣਾ ਨਹੀਂ, ਜਾਲ਼ਮ ਨਾਲ ਟਕਰਾਉਂਦੀ ਹੈ ਲੋਹੜੀ। ਅੱਜ ਟਕਰਾ ਕੇ ਵਿਖਾਵਾਂਗੇ ਇਹਨਾਂ ਨੂੰ। ਕੱਲੇ ਕੱਲੇ ਨੂੰ ਇੱਕ ਜੋੜ ਕੇ ਏਕਾ ਕਰਨਾ ਸਿਖਾਉਂਦੀ ਹੈ ਲੋਹੜੀ। ਜਦ ਜ਼ੁਲਮ ਬੇਹੱਦ ਹੋਵੇ, ਇਹਨਾਂ ਦੇ ਜ਼ੁਲਮ ਦੀ ਹੱਦ ਨਹੀਂ ਰਹੀ ਹੁਣ, ਇਹਨਾਂ ਦੇ ਜ਼ੁਲਮਾਂ ਦੀ ਬੇਹੱਦ ਹੋ ਗਈ ਆ। ਜਦ ਜ਼ੁਲਮ ਬੇਹੱਦ ਹੋਵੇ, ਦੁੱਲੇ ਭੱਟੀ ਬਣਾਉਂਦੀ ਹੈ ਲੋਹੜੀ। ਆ ਸਾਰੇ ਸਾਡੇ ਦੁੱਲੇ ਭੱਟੀ ਬਣ ਕੇ ਆਏ ਹੋਏ ਨੇ। ਜਦ ਹੰਕਾਰ ਵੱਧ ਜਾਵੇ, ਜਦ ਹੰਕਾਰ ਵੱਧ ਜਾਵੇ, ਉਦੋਂ ਕੁਰਸੀ ਤੋਂ ਲਾਹੁੰਦੀ ਹੈ ਲੋਹੜੀ। ਜਦੋਂ ਹੰਕਾਰ ਵੱਧ ਜਾਵੇ, ਉਦੋਂ ਕੁਰਸੀ ਤੋਂ ਲਾਹੁੰਦੀ ਹੈ ਲੋਹੜੀ। ਸਾਰੇ ਕਹੋ, ਜਦ ਹੰਕਾਰ ਵੱਧ ਜਾਵੇ, ਉਦੋਂ ਕੁਰਸੀ ਤੋਂ, ਜਦੋਂ ਹੰਕਾਰ ਵੱਧ ਜਾਵੇ, ਉਦੋਂ ਕੁਰਸੀ ਤੋਂ। ਅੱਜ ਕੁਰਸੀਆਂ ਇਹਨਾਂ ਦੀਆਂ ਜਿਹੜੀਆਂ ਹਿੱਲਣਗੀਆਂ, ਉਹਦੇ ਅਸੀਂ ਇਹਦੇ ਸਾਮਰਾਜਵਾਦ ਦੀਆਂ ਜੜ੍ਹਾਂ ਹਿਲਾ ਕੇ ਜਾਵਾਂਗੇ। ਇਨਕਲਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਇਨਕਲਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਮਰਾਜਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਮਰਾਜਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇਹਨਾਂ ਦੀ ਇੱਟ ਨਾਲ ਇੱਟ ਖੜਕਾਵਾਂਗੇ ਅਸੀਂ। ਇੱਟ ਨਾਲ ਇੱਟ ਖੜਕਾਉਂਦੀ ਹੈ ਲੋਹੜੀ, ਇੱਟ ਨਾਲ ਇੱਟ
ਖੜਕਾਉਂਦੀ ਹੈ ਲੋਹੜੀ।
ਜਾਲ਼ਮ ਨਾਲ ਟਕਰਾਉਂਦੀ ਹੈ ਲੋਹੜੀ, ਜਾਲ਼ਮ ਨਾਲ
ਟਕਰਾਉਂਦੀ ਹੈ ਲੋਹੜੀ।
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ! ਕੰਪਿਊਟਰ ਅਧਿਆਪਕ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕੰਪਿਊਟਰ ਅਧਿਆਪਕਾਂ ਨੂੰ ਸਿੱਖਿਆ ਵਿਭਾਗ ਵਿੱਚ ਮਰਜ ਕਰੋ! ਮਰਜ ਕਰੋ, ਮਰਜ ਕਰੋ! ਕੰਪਿਊਟਰ ਅਧਿਆਪਕਾਂ ਨੂੰ ਸਿੱਖਿਆ ਵਿਭਾਗ ਵਿੱਚ ਮਰਜ ਕਰੋ! ਮਰਜ ਕਰੋ, ਮਰਜ ਕਰੋ! ਛੇਵਾਂ ਪੇ ਕਮਿਸ਼ਨ ਲਾਗੂ ਕਰੋ! ਲਾਗੂ ਕਰੋ, ਲਾਗੂ ਕਰੋ! ਛੇਵਾਂ ਪੇ ਕਮਿਸ਼ਨ ਲਾਗੂ ਕਰੋ! ਲਾਗੂ ਕਰੋ, ਲਾਗੂ ਕਰੋ! ਆਵਾਜ਼ ਦੋ! ਆਵਾਜ਼ ਦੋ! ਆਵਾਜ਼ ਦੋ!
ਸਤਿਕਾਰਯੋਗ ਸਾਥੀਓ, ਆਪਾਂ ਪ੍ਰਸ਼ਾਸਨ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਅਸੀਂ ਲੋਹੜੀ ਇੱਥੇ ਅਮਨ ਅਰੋੜਾ ਜੀ ਕੋਲ ਇਸ ਕਰਕੇ ਬਾਲਣ ਆਏ ਸੀਗੇ ਕਿ ਅਮਨ ਅਰੋੜਾ ਜੀ ਸਾਨੂੰ ਦੋ ਵਾਰ ਮੀਟਿੰਗ 'ਚ ਪਹਿਲਾਂ ਕਹਿ ਚੁੱਕੇ ਆ ਵੀ ਤੁਹਾਡਾ ਕੰਮ ਹੋਇਆ ਪਿਆ, ਬਸ ਤੁਹਾਡਾ ਕੰਮ ਐਲਾਨ ਕਰਨਾ ਅਸੀਂ, ਤੇ ਅਜੇ ਤੱਕ ਨੋਟੀਫਿਕੇਸ਼ਨ ਦੀ ਵੇਟ ਅਸੀਂ ਕਰ ਰਹੇ ਆ। ਅਸੀਂ ਅੱਜ ਥੱਕ ਹਾਰ ਕੇ ਇੰਨੀ ਠੰਡ 'ਚ, ਇੰਨੀ ਬਾਰਿਸ਼ ਵਿੱਚ ਇੱਥੇ ਆ ਕੇ ਤੇ ਆਹ ਝਾੜੂਆਂ ਵਾਲੀ ਲੋਹੜੀ ਬਾਲੀ ਆ। ਪਰ ਇਹਦੇ ਵਿੱਚ ਅਸੀਂ ਸਾਰਿਆਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਇਹਦੇ ਵਿੱਚ ਆਪਾਂ ਕੋਈ ਪ੍ਰਸ਼ਾਸਨਿਕ ਜਿਹੜੀ ਪ੍ਰਾਪਰਟੀ, ਉਹਦਾ ਨੁਕਸਾਨ ਨਹੀਂ ਕੀਤਾ। ਅਸੀਂ ਉਹੀ ਕੀਤਾ ਜੋ ਸਾਡਾ ਬਣਦਾ ਸੀ। ਇਸ ਕਰਕੇ ਕਈ ਕੋਈ ਮਤਲਬ ਡਰਨ ਦੀ ਲੋੜ ਨਹੀਂ, ਕੋਈ ਕਿਸੇ ਤਰ੍ਹਾਂ ਦੀ ਕਾਰਵਾਈ ਕਰਨ ਦੀ ਅਹ, ਕੋਈ ਜਿਹੜੀ ਉਹ ਇੱਥੇ ਹੈ ਨਹੀਂ ਜ਼ਰੂਰਤ ਕਿਸੇ ਨੂੰ ਵੀ, ਕਿਉਂਕਿ ਇਹ ਕੋਈ ਪ੍ਰਾਪਰਟੀ ਨਹੀਂ ਆ। ਇਹ ਸਾਨੂੰ ਜੋ ਸਾਡੇ ਐਜੀਟੇਸ਼ਨ ਦਾ ਹਿੱਸਾ ਲੱਗਾ, ਅਸੀਂ ਸਿਰਫ ਉਹੀ ਕੀਤਾ ਆ। ਇਸ ਕਰਕੇ ਸਾਰੇ ਸਾਥੀਆਂ ਨੂੰ ਬੇਨਤੀ ਆ, ਸਟੇਬਿਲਿਟੀ ਬਣਾ ਕੇ ਰੱਖੋ, ਇੱਥੇ ਹੀ ਖੜੇ ਰਹੋ ਜਦ ਤੱਕ ਸਾਡੀ ਅਮਨ ਅਰੋੜਾ ਜੀ ਨਾਲ ਮੀਟਿੰਗ ਨਹੀਂ ਹੁੰਦੀ। ਆਪਾਂ ਇੱਥੇ ਹੀ ਖੜੇ ਆ, ਕਿਉਂਕਿ ਇੱਕ ਦੋ ਦਿਨਾਂ ਬਾਅਦ ਬਾਅਦ ਸਾਡਾ ਤਿਉਹਾਰ ਆ, ਅਸੀਂ ਕੋਈ ਵਿਹਲੇ ਨਹੀਂ ਆ। ਅੱਜ ਸਾਡੇ ਘਰਾਂ ਵਿੱਚ ਭੈਣਾਂ ਲੋਹੜੀ ਦੇ ਲੈਣ ਆਈਆਂ, ਕੋਈ ਨੂੰ ਅਸੀਂ ਦੇਣ ਜਾਣਾ ਸੀ। ਸਾਡੇ ਘਰਾਂ ਵਿੱਚ ਗੈਸਟ ਬੈਠੇ ਆ ਤੇ ਅਸੀਂ ਇੱਥੇ ਸਰਕਾਰ ਦਾ ਪਿੱਟ ਸਿਆਪਾ ਕਰਦੇ ਪਏ ਆ। ਸਾਡੀ ਕਿੰਨੀ ਬਦਕਿਸਮਤੀ ਆ ਵੀ ਅਸੀਂ ਦੀਵਾਲੀ ਵੀ ਖਾਲੀ ਮਨਾਉਂਦੇ ਆ ਤੇ ਅਸੀਂ ਲੋਹੜੀ ਵੀ ਖਾਲੀ ਮਨਾਉਂਦੇ ਆ। ਸਾਡੀ ਦੀਵਾਲੀ ਵੀ ਕਾਲੀ ਦੀਵਾਲੀ ਤੇ ਸਾਡੀ ਲੋਹੜੀ ਵੀ ਝਾੜੂ।
Shame, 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 shame. Punjab ਸਰਕਾਰ ਮੁਰਦਾਬਾਦ!
ਇਸ ਕਰਕੇ ਆ ਵੀ ਇਹ ਇਹ ਜੋ ਅਸੀਂ ਕੀਤਾ, ਇਹ ਸਾਡੀ ਐਜੂਕੇਸ਼ਨ ਦਾ ਹਿੱਸਾ ਆ, ਕਿਉਂਕਿ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਹਜੇ ਤੱਕ ਸਰਕਾਰ ਨੇ ਸਾਡੇ ਨਾਲ ਪਤਾ ਨਹੀਂ ਕਿੰਨੀਆਂ ਮੀਟਿੰਗਾਂ ਕਰ ਲਈਆਂ ਤੇ ਰਿਜ਼ਲਟ ਹਮੇਸ਼ਾ ਜ਼ੀਰੋ। ਪਰਸੋਂ ਚੌਥ ਦਾ ਸਾਨੂੰ ਇਹ ਲਾਰਾ ਲਾਇਆ ਗਿਆ ਤੇ ਹੋਰ ਨੇ ਪੇ ਕਮਿਸ਼ਨ ਤੇ ਅਜੇ ਨਹੀਂ, ਤੁਹਾਨੂੰ ਡੀਏ ਦੀ ਫਾਈਲ ਜਿਹੜੀ ਉਹ ਅਸੀਂ ਕੱਢ ਦਿੰਦੇ ਆ, ਡੀਏ ਦੀ ਫਾਈਲ ਅਸੀਂ ਕਲੀਅਰ ਕਰ ਦਿੰਦੇ ਆ। ਅਸੀਂ ਉਡੀਕ ਉਡੀਕ ਕੇ ਅੱਜ ਜਿਹੜੀ ਫੇਰ ਦੁਬਾਰਾ ਘਰਾਂ ਤੋਂ ਛੇ ਛੇ ਘੰਟੇ ਦਾ, ਪੰਜ ਪੰਜ ਘੰਟੇ ਦਾ ਸਫ਼ਰ ਕਰਕੇ ਰੈਲੀ ਕਰਨ ਆਏ ਆ। ਇਸ ਕਰਕੇ ਸਰਕਾਰ ਨੂੰ ਬਿਲਕੁਲ ਸ਼ਰਮ ਨਾਂ ਦੀ ਕੋਈ ਚੀਜ਼ ਹੈ ਨਹੀਂ ਵੀ ਉਹਨਾਂ ਦਾ ਪੜ੍ਹਿਆ ਲਿਖਿਆ ਵਰਗ ਜਿਹੜਾ ਕਿੱਦਾਂ ਸੜਕਾਂ ਤੇ ਤੁਰਿਆ ਫਿਰਦਾ ਆ, ਧੀਆਂ ਭੈਣਾਂ ਸੜਕਾਂ ਤੇ ਤੁਰੀਆਂ ਫਿਰਦੀਆਂ। ਉਹਨਾਂ ਦਾ ਜਿਹੜਾ ਅਹ, ਸਿਰਜਣਹਾਰ ਸਮਾਜ ਆ, ਅਧਿਆਪਕ ਵਰਗ ਆ, ਉਹ ਸਾਰਾ ਸੜਕਾਂ ਤੇ ਆ। ਕ੍ਰਾਂਤੀ ਵੇਖ ਲਓ ਇਹਨਾਂ ਦੀ ਤੇ ਡਰ ਵੇਖੋ ਇਹਨਾਂ ਦਾ ਬੋਲਦਾ ਕਿੱਦਾਂ ਫੋਰਸ ਲਾਈ ਆ। ਪਰ ਇਹਨਾਂ ਨੂੰ ਇਹ ਹੀ ਦੱਸ ਦਈਏ ਵੀ ਜੇ ਅਸੀਂ ਆ ਇਹਨਾਂ ਦੀਆਂ ਡਾਂਗਾਂ ਵਾਲਾ ਬੈਰੀਕੇਡ ਤੋੜਨ ਤੇ ਆ ਗਏ ਤੇ ਇੱਕ ਮਿੰਟ ਲੱਗਣਾ ਸਾਨੂੰ। ਇਸ ਕਰਕੇ ਸਾਰੇ ਤਿਆਰ ਰਹੋ, ਤਿਆਰ ਬਰ ਤਿਆਰ ਰਹੋ, ਕਿਉਂਕਿ ਅੱਜ ਅਸੀਂ ਅਮਨ ਅਰੋੜਾ ਜੀ ਨੂੰ ਮਿਲੇ ਬਿਨਾਂ ਨਹੀਂ ਜਾਣਾ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੱਤਾਂਗੇ ਬਾਈ, ਜਿੱਤਾਂਗੇ!
ਲੜਾਂਗੇ ਬਈ ਲੜਾਂਗੇ, ਲੜਾਂਗੇ ਬਈ ਜਿੱਤਾਂਗੇ। ਮਰਨ ਵਰਤ ਤੇ ਬੈਠੇ ਸਾਥੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਾਨੀ ਸਿੰਘਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਰਣਜੀਤ ਸਿੰਘ ਕਾਮਰੇਡ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਿੰਮਤ ਸਿੰਘ ਨੂੰ ਲਾ ਦਿਓ। ਪੁਰਾਣੀ ਪੈਨਸ਼ਨ ਬਹਾਲੀ।
ਸਾਥੀਓ, ਜਿਸ ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਬਈ ਅਸੀਂ ਆਪਣੀਆਂ ਜਾਇਜ਼ ਤੇ ਹੱਕੀ ਮੰਗਾਂ ਲਈ ਬੜੇ ਸੰਵਿਧਾਨਕ ਤਰੀਕੇ ਨਾਲ, ਜੋ ਸਾਨੂੰ ਸੰਵਿਧਾਨ ਅਧਿਕਾਰ ਦਿੰਦਾ ਵਾ, ਉਹਦੇ ਮੁਤਾਬਕ ਅਸੀਂ ਆਪਣਾ ਪ੍ਰਦਰਸ਼ਨ ਕਰਦੇ ਪਏ ਆ, ਜੋ ਕਿ ਪਿਛਲੇ ਚਾਰ ਮਹੀਨਿਆਂ ਤੋਂ ਚੱਲਦਾ ਪਿਆ।